ਤੁਸੀਂ ਇੱਥੇ ਡਿਗਰੀਆਂ ਲੈਣ ਆਏ ਹੋ, ਕੱਲ੍ਹ ਨੂੰ ਤੁਸੀਂ ਦੇਸ਼ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਹੋਵੋਗੇ। ਉਹ ਭਾਵੇਂ ਕਿਸੇ ਸਕੀਮ ਰਾਹੀਂ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਹੀਂ ਪੜ੍ਹੇ ਹੋ, ਚਾਹੇ ਜਨਰਲ ਕੈਟੇਗਰੀ 'ਚ ਪੜ੍ਹੇ ਹੋ, ਉਦੋਂ ਫਿਰ ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਜਦੋਂ ਤੁਸੀਂ ਕਿਸੇ ਜ਼ਿੰਮੇਵਾਰੀ ਤੇ ਪਹੁੰਚ ਜਾਂਦੇ ਹੋ। ਬਾਬਾ ਸਾਹਿਬ ਬਾਰੇ ਬਹੁਤ ਸਾਰਾ ਬੋਲ ਚੁੱਕੇ ਹਾਂ। ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਬਾਬਾ ਸਾਹਿਬ ਦਾ ਜਨਮ ਹੋਇਆ। ਕਿੰਨਾ ਹਾਲਾਤਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਛੇ ਸਾਲ ਦੀ ਉਮਰ 'ਚ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਛੂਆਛਾਤ ਦੀ ਉਸ ਵੇਲੇ ਰਿਵਾਜ ਸੀ, ਪੜ੍ਹਨ ਨਹੀਂ ਦਿੰਦੇ ਸੀ, ਪਰ ਉਸ ਤੋਂ ਬਾਅਦ ਬਾਵਜੂਦ ਵੀ ਐਡੀਆਂ ਵੱਡੀਆਂ ਵੱਡੀਆਂ ਡਿਗਰੀਆਂ ਤੇ ਬਾਅਦ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਣਨਾ ਅਨਬਲੀਵੇਬਲ, ਮਤਲਬ ਸੋਚ ਹੀ ਨਹੀਂ ਸਕਦਾ ਜੀ ਕੋਈ ਇਸ ਲੈਵਲ ਤੇ ਤਾਂ। ਸੋ ਅੱਜ ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਬਾਬਾ ਸਾਹਿਬ ਇਹੀ ਕਹਿੰਦੇ ਸੀ, ਸੰਵਿਧਾਨ ਦੇ ਵਿੱਚ ਵੀ ਉਹਨਾਂ ਨੇ ਇਹ ਲਿਖਿਆ ਕਿ ਮੌਕਾ ਤਾਂ ਦਿਓ ਯਾਰ, ਪੜ੍ਹਨ ਦਾ ਮੌਕਾ ਦਿਓ, ਅੱਗੇ ਉੱਪਰ ਉੱਡਣਾ ਤਾਂ ਉਹਨਾਂ ਦੇ ਇੰਜਣਾਂ ਤੇ ਡਿਪੈਂਡ ਕਰਦਾ। ਮਸੀਹਾ ਬਣ ਕੇ ਜਦੋਂ ਬਾਬਾ ਸਾਹਿਬ ਆਏ, ਬਾਅਦ ਚ ਵੀ ਉਹਨਾਂ ਨੂੰ ਡਿਗਰੀਆਂ ਲੈ ਕੇ ਵੀ, ਜਿਸ ਤਰ੍ਹਾਂ ਦੱਸਿਆ ਗਿਆ, ਡਿਗਰੀਆਂ ਲੈ ਕੇ ਵੀ ਉਹਨਾਂ ਨਾਲ ਇੱਥੇ ਫਿਰ ਵਿਤਕਰੇ ਹੋਏ ਨੇ। ਆਹੀ ਯੂਨੀਵਰਸਿਟੀ ਘਾਟੇ ਚੱਲ ਰਹੀ ਸੀ ਜਦੋਂ ਸਹੁੰ ਚੱਕੀ ਹੈ ਵੀ ਵਿੱਦਿਆ ਨੂੰ ਅਸੀਂ ਕਰਜ਼ਈ ਨਹੀਂ ਹੋਣ ਦੇਣਾ। ਇਸ ਯੂਨੀਵਰਸਿਟੀ ਨੂੰ ਤੀਹ ਕਰੋੜ ਰੁਪਈਆ ਪਰ ਮੰਥ ਪੰਜਾਬ ਗਵਰਨਮੈਂਟ ਦਿੰਦੀ ਹੈ ਜੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਕਿਹਾ ਸੀਗਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਇੱਕ ਵਾਰੀ ਪੀਊਗਾ ਉਹ ਦਹਾੜੂਗਾ ਹੀ ਦਹਾੜੂਗਾ। ਬਸ ਤੁਹਾਨੂੰ ਕੋਈ ਪੁੱਛਣ ਆਉਂਦਾ ਵੀ ਅੱਜ ਮੈਂ ਅੱਜ ਬੁੱਕਲੈਟ ਜਾਰੀ ਕੀਤੀ ਹੈ ਵੀ ਇਹ ਸਕੀਮ ਕਿਵੇਂ ਲਈਦੀ ਹੁੰਦੀ, ਜ਼ਰੂਰ ਦੱਸੋ। ਸੋ ਬਾਬਾ ਸਾਹਿਬ ਵੀ ਰਾਜਨੀਤੀ 'ਚ ਸੀਗੇ। ਬਾਬਾ ਸਾਹਿਬ ਨੇ ਰਾਜਨੀਤੀ 'ਚ ਐਂਟਰੀ ਕੀਤੀ ਇਸੇ ਕਰਕੇ ਕਿ ਇਹ ਰਾਜਨੀਤੀ ਤੋਂ ਬਿਨਾਂ ਆਪਾਂ ਡਿਸੀਜਨ ਮੇਕਰ ਨਹੀਂ ਬਣ ਸਕਦੇ, ਫੈਸਲੇ ਨਹੀਂ ਆਪਾਂ ਕਾਨੂੰਨ ਲਾਅ ਮੇਕਰ ਕਹਿੰਦੇ ਨਾ, ਲਾਅ ਨਹੀਂ ਬਣਾ ਸਕਦੇ। ਫਿਰ ਪੰਜਾਬ ਨੰਬਰ ਵਨ ਬਣ ਜੂਗਾ ਨਾ ਤਾਂ ਦੇਸ਼ ਨੰਬਰ ਵਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਲੀਡ ਪੰਜਾਬ ਹੀ ਕਰੂਗਾ। ਇਹ ਤੋਂ ਪਹਿਲਾਂ ਵੀ ਪੰਜਾਬ ਨੇ ਲੀਡ ਕੀਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜਿਉਂਦੇ ਵਸਦੇ।